ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ।
ਗੁਰਦਾਸ ਮਾਨ ਨੇ ਪਿਛਲੇ ਦਿਨੀਂ ਇੱਕ ਮਾਫੀ ਮੰਗੀ ਸੀ ਤੇ ਹੁਣ ਫੇਰ ਆ ਕੱਲ੍ਹ ਗੁਰਦਾਸ ਮਾਨ ਨੇ ਆਪਣੀ ਮੰਗੀ ਹੋਈ ਮਾਫੀ ਤੋਂ ਫਿਰ ਆਪਣੇ ਬਿਆਨ ਬਦਲੇ ਨੇ, ਯੂ ਟਰਨ ਲਿਆ ਔਰ ਗੁਰਦਾਸ ਮਾਨ ਨੇ ਕਿਹਾ ਕਿ ਬੱਤੀ ਦੇਣੀ ਕਹਿਣਾ ਕੋਈ ਗਾਲ ਨਹੀਂ ਹੈ, ਮੈਂ ਕਿਸੇ ਨੂੰ ਕੋਈ ਗਾਲ ਨਹੀਂ ਕੱਢੀ। ਹੁਣ ਫਿਰ ਗੁਰਦਾਸ ਮਾਨ ਨੇ ਕਿਹਾ ਕਿ ਜੇ ਲੜਦੇ ਹੋਣ ਚਲੂਣੇ ਤਾਂ ਬੱਤੀ ਦੇਣੀ ਪੈਂਦੀ ਹੈ। ਤਾਂ ਕੀ ਗੁਰਦਾਸ ਮਾਨ ਇਹ ਸਾਰਾ ਕੁਝ ਠੀਕ ਕਰ ਰਿਹਾ? ਇਹਦੇ ਉੱਪਰ ਮੈਂ ਜੋ ਕਹਿਣਾ ਉਹ ਸਾਫ਼ ਸਪਸ਼ਟ ਹੈ। ਉਹ ਇਹ ਹੈ ਕਿ ਤਿੰਨ ਹਿੱਸੇ ਨੇ ਇਸ ਘਟਨਾ ਦੇ। ਪਹਿਲਾਂ ਜਦੋਂ ਗੁਰਦਾਸ ਮਾਨ ਨੇ ਇਹ ਕਿਹਾ ਸੀ, ਫੇਰ ਜਦੋਂ ਹਫ਼ਤਾ ਪਹਿਲਾਂ ਕੰਨਾਂ ਨੂੰ ਹੱਥ ਲਾ ਲਾ ਕੇ ਚਾਰ ਵਾਰ ਮਾਫੀ ਮੰਗੀ ਸੀ, ਤੇ ਹੁਣ ਫੇਰ ਜਦੋਂ ਉਹ ਆਪਣੀ ਹੀ ਮੰਗੀ ਮਾਫੀ ਤੋਂ ਪਿੱਛੇ ਹਟ ਰਹੇ ਨੇ ਜਾਂ ਗੱਲ ਬਦਲ ਰਹੇ ਨੇ ਜਾਂ ਯੂ ਟਰਨ ਲੈ ਰਹੇ ਨੇ। ਦੇਖੋ, ਪਹਿਲੀ ਤਾਂ ਗੱਲ ਸਿੱਧੀ ਤੇ ਸਾਫ਼ ਗੱਲ ਹੈ ਕਿ ਗੁਰਦਾਸ ਮਾਨ ਨੂੰ ਜਾਂ ਤਾਂ ਹਫ਼ਤਾ ਪਹਿਲਾਂ ਮਾਫੀ ਨਹੀਂ ਸੀ ਮੰਗਣੀ ਚਾਹੀਦੀ ਤੇ ਜਾਂ ਫਿਰ ਜੇ ਮੰਗ ਲਈ ਸੀ ਤਾਂ ਹੁਣ ਚਾਹੇ ਕੋਈ ਵੀ ਹਾਲਾਤ ਕੋਈ ਬਣਾ ਰਿਹਾ ਸੀ, ਉਹਨੂੰ ਯੂ ਟਰਨ ਨਹੀਂ ਸੀ ਲੈਣਾ ਚਾਹੀਦਾ। ਹੁਣ ਉਹਨੂੰ ਗੱਲ ਬਦਲਣੀ ਨਹੀਂ ਸੀ ਚਾਹੀਦੀ, ਇਹ ਨਹੀਂ ਕਹਿਣਾ ਚਾਹੀਦਾ ਜਿਵੇਂ ਹੁਣ ਉਹ ਕਹਿ ਰਿਹਾ। ਹੁਣ ਅੱਜ ਗੁਰਦਾਸ ਮਾਨ ਨੇ ਕਹਿਤਾ ਵੀ ਪ੍ਰਮੋਟਰਾਂ ਦੇ ਕਹਿਣ ਤੇ ਮੈਂ ਮਾਫੀ ਮੰਗੀ ਸੀ। ਅੱਜ ਇਹ ਵੀ ਕਹਿਤਾ ਕਿ ਬੱਤੀ ਲੈ ਲਾ ਕਹਿਣਾ ਕੋਈ ਗਾਲ ਨਹੀਂ। ਅੱਜ ਇਹ ਵੀ ਕਹਿਤਾ ਕਿ ਜੇ ਲੜਦੇ ਹੋਣ ਚਲੂਣੇ ਤਾਂ ਬੱਤੀ ਦੇਣੀ ਪੈਂਦੀ ਹੈ, ਤੇ ਨਾਲ ਉਦਾਹਰਨ ਦੇਤੀ ਵੀ ਬੱਚਿਆਂ ਨੂੰ ਚਲੂਣੇ ਲੜਦੇ ਹੁੰਦੇ ਨੇ ਤਾਂ ਪਹਿਲਾਂ ਬੀਬੀਆਂ ਉਹਨਾਂ ਨੂੰ ਬੱਤੀ ਬਣਾ ਕੇ ਦਿੰਦੀਆਂ ਸੀ ਤੇਲ ਦੀ। ਤਾਂ ਉਹ ਕਹਿੰਦਾ ਵੀ ਮੈਂ ਗਲਤ ਕਿਹਾ ਨਹੀਂ। ਅੱਜ ਉਹ ਆਪਣੀ ਗੱਲ ਨੂੰ ਵਾਜਬ ਠਹਿਰਾ ਰਿਹਾ। ਤਾਂ ਮੈਨੂੰ ਲੱਗਦਾ ਗੁਰਦਾਸ ਮਾਨ ਸਾਹਿਬ ਇਹ ਠੀਕ ਨਹੀਂ ਕਰ ਰਿਹਾ, ਗਲਤੀ ਕਰ ਰਿਹਾ। ਮਾਫੀ ਮੰਗ ਲਈ ਸੀ, ਬਸ ਓਕੇ ਸੀ। ਜਿਨ੍ਹਾਂ ਨੇ ਨਹੀਂ ਮਾਫ ਕਰਨਾ ਸੀ ਨਾ ਸਹੀ। ਹੁਣ ਇੱਥੇ ਗੁਰਦਾਸ ਮਾਨ ਨੂੰ ਤਾਂ ਕਹਿਤਾ ਵੀ ਉਹ ਗਲਤ ਕਰ ਰਿਹਾ, ਪਰ ਇੱਥੇ ਗਲਤ ਦੋਗਲੇ ਲੋਕ ਵੀ ਕਰ ਰਹੇ ਨੇ। ਉਹ ਦੋਗਲੇ ਕਿਹੜੇ ਨੇ, ਉਹਨਾਂ ਦੀ ਗੱਲ ਵੀ ਮੈਂ ਕਰਨੀ ਹੈ। ਪਹਿਲੀ ਗੱਲ, ਜਦੋਂ ਤੱਕ ਗੁਰਦਾਸ ਮਾਨ ਨੇ ਇਹ ਗੱਲ ਬੱਤੀ ਵਾਲੀ ਕਹੀ ਸੀ ਸਟੇਜ ਤੋਂ, ਉਦੋਂ ਕੀਤਾ ਉਹਨੇ ਗਲਤ ਸੀ, ਪਰ ਜੇ ਗੁਰਦਾਸ ਮਾਨ ਦੀ ਸੁਣਦੇ ਆ ਤਾਂ ਉਹ ਕਹਿੰਦਾ ਮੈਨੂੰ ਗਲਤ ਉਂਗਲਾਂ ਦੇ ਇਸ਼ਾਰੇ ਕਰ ਕਰਕੇ ਤੇ ਗੰਦੀਆਂ ਗੱਲਾਂ ਥੱਲੇ ਬੈਠੇ ਬੋਲ ਰਹੇ ਸੀ, ਮੇਰੇ ਕੰਨੀਂ ਪਈਆਂ। ਤਾਂ ਹੁਣ ਗੁਰਦਾਸ ਮਾਨ ਦੀ ਇਹ ਗੱਲ ਸੱਚ ਵੀ ਲੱਗਦੀ ਹੈ। ਇੱਥੇ ਨਾ ਆਪਣੇ ਪੰਜਾਬੀਆਂ ਨੂੰ ਗੱਲ-ਗੱਲ ਤੇ ਗਾਲ ਕੱਢਣ ਦੀ ਆਦਤ ਹੈ। ਜਿਹੜੇ ਗੁਰਦਾਸ ਮਾਨ ਦਾ ਜ਼ਿਆਦਾ ਵਿਰੋਧ ਕਰ ਰਹੇ ਨੇ, ਉਹਨਾਂ ਚੋਂ ਬਹੁਤੇ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢ ਲੈਂਦੇ ਨੇ, ਗੱਲ-ਗੱਲ ਤੇ ਕੱਢ ਲੈਂਦੇ ਨੇ। ਤਾਂ ਦੂਜੀ ਗੱਲ, ਗੁਰਦਾਸ ਮਾਨ ਨੇ ਗਲਤੀ ਕੀਤੀ ਉਦੋਂ, ਇਹ ਗਲਤੀ ਹੀ ਆਪਾਂ ਕਵਾਂਗੇ, ਮੈਂ ਖੁਦ ਕਹਿਣਾ। ਜੇ ਹੁਣ ਉਹਨੇ ਮਾਫੀ ਮੰਗ ਲਈ ਸੀ ਤਾਂ ਜਿੱਥੇ ਵੱਡੀ ਗਿਣਤੀ ਪੰਜਾਬੀਆਂ ਨੇ ਕਿਹਾ ਕਿ ਜੇ ਗਲਤੀ ਕੀਤੀ ਸੀ ਤਾਂ ਕੰਨਾਂ ਨੂੰ ਹੱਥ ਲਾ ਕੇ ਚਾਰ ਵਾਰੀ ਹੱਥ ਜੋੜ ਕੇ ਮਾਫੀ ਮੰਗ ਲਈ, ਤਾਂ ਗੁਰਦਾਸ ਮਾਨ ਸਾਹਿਬ ਮਾਫ ਕੀਤਾ, ਬਹੁਤ ਹੈ। ਪਰ ਕਈ ਜ਼ਿਆਦਾ ਜਿੱਦਲ, ਕਈ ਜ਼ਿਆਦਾ ਅੜੀਅਲ, ਜਿਹੜੇ ਜ਼ਿਆਦਾ ਸੱਚ ਪੁੱਤਰ ਬਣਦੇ ਨੇ, ਜਿਹੜੇ ਜ਼ਿਆਦਾ ਸੱਚੜ ਬਣਦੇ ਨੇ, ਜਿਹੜੇ ਇਹ ਕਹਿੰਦੇ ਨੇ ਗੁਰੂ ਬਾਣੀ ਕਹਿੰਦੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਤੇ ਜਿਹੜੇ ਅੱਧੂ ਉਲਟ ਸਮਝਦੇ ਨੇ ਵੀ ਹਮ ਹੀ ਹਮ ਚੰਗੇ ਤੇ ਬਾਕੀ ਸਾਰੇ ਬੁਰੇ। ਗੁਰਬਾਣੀ ਕਹਿੰਦੀ ਗੱਲੀਂ ਅਸੀਂ ਚੰਗੇ ਆ, ਅਚਾਰੇ ਬੁਰੇ ਆ। ਤੇ ਕਈ ਇਹ ਸਮਝੀ ਬੈਠੇ ਨੇ ਵੀ ਅਸੀਂ ਇਕੱਲੇ ਚੰਗੇ ਆ, ਬਾਕੀ ਸਾਰੇ ਬੁਰੇ ਨੇ। ਤੇ ਜਿਹੜੇ ਆਪਦੇ ਆਪ ਨੂੰ ਐਦਾਂ ਸਮਝੀ ਬੈਠੇ ਗਲਤ, ਉਹ ਬੰਦੇ ਨਿੱਕੀ ਨਿੱਕੀ ਗੱਲ ਦਾ ਬਹਾਨਾ ਬਣਾਉਂਦੇ ਨੇ। ਉਹ ਉਹ ਉਹਨਾਂ ਨੂੰ ਐ ਲੱਗਦਾ ਵੀ ਸਾਡੇ ਤਾਂ ਗਲਤੀ ਕੋਈ ਨਹੀਂ, ਅਸੀਂ ਤਾਂ ਸੋਲਾਂ ਕਲਾਂ ਸੰਪੂਰਨ ਆ, ਅਸੀਂ ਨਹੀਂ ਮਾਫੀ ਦੇਣੀ ਗੁਰਦਾਸ ਮਾਨ ਨੂੰ। ਹੁਣ ਗੁਰਦਾਸ ਮਾਨ ਨੇ ਜੇ ਯੂ ਟਰਨ ਲਿਆ ਤਾਂ ਮੈਨੂੰ ਲੱਗਦਾ ਉਹਨੂੰ ਮਜਬੂਰ ਕੀਤਾ ਯੂ ਟਰਨ ਲੈਣ ਲਈ। ਕਿਹਨੇ? ਜਿਹੜੇ ਕਹਿ ਰਹੇ ਸੀ ਹੁਣ ਥੁੱਕ ਕੇ ਚੱਟ ਗਿਆ, ਅਸੀਂ ਨਹੀਂ ਮਾਫੀ ਦਿੰਦੇ, ਅਸੀਂ ਨਹੀਂ ਮਾਫੀ ਮੰਗਦੇ, ਇਹਨੇ ਕਮਰਸ਼ੀਅਲ ਮਾਫੀ ਮੰਗੀ ਹੈ। ਉਹ ਯਾਰ ਜਿਵੇਂ ਮਰਜ਼ੀ ਮੰਗੀ ਸੀ, ਮਾਫੀ ਤਾਂ ਮੰਗੀ ਸੀ। ਮਾਫੀ ਮੰਗਣੀ ਛੋਟੀ ਗੱਲ ਨਹੀਂ। ਇੱਥੇ ਮਾਮੂਲੀ ਜਿਹਾ ਬੰਦਾ ਕੋਈ ਮਾਫੀ ਨਹੀਂ ਮੰਗਦਾ। ਇੱਥੇ ਸਾਡੇ ਵਰਗੇ ਮਾਮੂਲੀ ਬੰਦੇ ਮਾਫੀ ਮੰਗਣ ਨੂੰ ਤਿਆਰ ਨਹੀਂ ਹੁੰਦੇ ਛੇਤੀ, ਤੇ ਜਮਾਂ ਹੀ ਦੁੱਕੀ ਤਿੱਕੀ ਬੰਦਾ ਵੀ ਮਾਫੀ ਮੰਗਦਾ ਨਹੀਂਗਾ, ਅੜ ਜਾਂਦੇ ਅਗਲੇ। ਪਰ ਗੁਰਦਾਸ ਮਾਨ ਇੱਕ ਬਹੁਤ ਮਸ਼ਹੂਰ ਬੰਦਾ, ਇਹ ਸਾਰੇ ਆਪਾਂ ਮੰਨਦੇ ਹਾਂ। ਜੇ ਉਹਨੇ ਮਾਫੀ ਮੰਗੀ ਸੀ, ਉਹਦੇ ਵਾਸਤੇ ਵੀ ਗੱਲ ਬਹੁਤ ਵੱਡੀ ਸੀ, ਤੇ ਸਿੱਧੇ ਰੂਪ 'ਚ ਹੀ ਸਾਰਿਆਂ ਨੂੰ ਕਹਿਣਾ ਚਾਹੀਦਾ ਸੀ ਮਾਫ ਕੀਤਾ ਜੀ, ਮੰਗ ਲਈ ਤਾਂ। ਅੱਛਾ, ਤੇ ਮੈਨੂੰ ਹੈਰਾਨਗੀ ਹੁਣ ਗੁਰਦਾਸ ਮਾਨ ਨੂੰ ਯੂ ਟਰਨ ਟਰਨ ਲੈਣ ਲਈ, ਮਾਫੀ ਤੋਂ ਪਿੱਛੇ ਹਟਣ ਲਈ ਮਜਬੂਰ ਕੀਤਾ ਉਹਨਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਨਹੀਂ ਦੇਣੀ, ਥੁੱਕ ਕੇ ਚੱਟ ਗਿਆ। ਮੈਨੂੰ ਲੱਗਦਾ ਇਹ ਗੱਲਾਂ ਠੀਕ ਨਹੀਂ ਸੀ। ਦੇਖੋ, ਗੱਲ ਗੱਲ ਨਾਲ ਗਾਲ ਕੱਢਣ ਵਾਲੇ, ਧੀ ਭੈਣ ਮਾਂ ਦੀ ਗਾਲ ਆਮ ਹੀ ਜ਼ੁਬਾਨ ਤੇ ਚੜ੍ਹੀ ਹੈ। ਮੈਂ ਵੇਖਿਆ ਜਿਹੜੇ ਗੁਰਦਾਸ ਮਾਨ ਦਾ ਜ਼ਿਆਦਾ ਵਿਰੋਧ ਕਰਦੇ ਨੇ, ਉਹਨਾਂ ਚੋਂ ਵੀ ਬਹੁਤਿਆਂ ਦੇ ਮੂੰਹ ਤੇ ਗਾਲ ਚੜ੍ਹੀ ਹੈ ਤੇ ਦਿਨ 'ਚ ਪਤਾ ਨਹੀਂ ਕਿੰਨੀ ਵਾਰ ਕੱਢਦੇ ਨੇ। ਤਾਂ ਜਦੋਂ ਬਾਹਲੇ ਸੱਚੜ ਜਿਹਾ ਹੋ ਕੇ ਕੋਈ ਸਾਹਮਣੇ ਆਉਂਦਾ ਨਾ, ਐਂ ਜਿਹਾ ਵੀ ਜਿਵੇਂ ਮੈਂ ਤਾਂ ਕਦੀ ਕੁਛ ਗਲਤ ਬੋਲਿਆ ਹੀ ਨਹੀਂ, ਤਾਂ ਮੈਨੂੰ ਆ ਬਹੁਤ ਪਖੰਡੀ ਬੰਦਾ ਲੱਗਦਾ। ਯਾਰ ਜਿੰਨੇ ਕੁ ਆਪ ਹੈਗੇ ਆ, ਓਨਾ ਕੁ ਤਾਂ ਦੂਜੇ ਨੂੰ ਵੀ ਮਾਫ ਕਰ ਲਓ। ਦੂਜੇ ਚੋਂ ਅਸੀਂ ਭਾਲਦੇ ਆ ਇਲਾਹੀ ਬੰਦਾ, ਤੇ ਆਪਦੇ ਚ ਅਸੀਂ ਕਿੰਨੇ ਨੁਕਸਾਂ ਦੇ ਸ਼ਿਕਾਰ ਅਸੀਂ ਕਦੀ ਝਾਤੀ ਨਹੀਂ ਮਾਰੀ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ, ਅਸੀਂ ਕਦੀ ਇਹਨੂੰ ਚੱਜ ਨਾਲ ਪੜ੍ਹਿਆ ਨਹੀਂ, ਚੱਜ ਨਾਲ ਕਦੇ ਸਮਝਿਆ ਨਹੀਂ। ਮੈਨੂੰ ਲੱਗਦਾ ਜੇ ਅੱਜ ਗੁਰਦਾਸ ਮਾਨ ਯੂ ਟਰਨ ਲੈ ਰਿਹਾ, ਪਿੱਛੇ ਹਟ ਰਿਹਾ ਆਪਣੀ ਮਾਫੀ ਮੰਗਣ ਵਾਲੀ ਗੱਲ ਤੋਂ, ਤਾਂ ਉਹ ਉਹਨੂੰ ਮਜਬੂਰ ਕੀਤਾ ਗਿਆ। ਨਹੀਂ ਤਾਂ ਜਦੋਂ ਉਹਨੇ ਮਾਫੀ ਮੰਗ ਲਈ ਸੀ ਕੰਨਾਂ ਨੂੰ ਹੱਥ ਲਾ ਕੇ, ਜੇ ਗੱਲ ਛੱਡ ਦਿੱਤੀ ਜਾਂਦੀ, ਜਲੀਲ ਕਰਨ ਵਾਲੇ ਜਲੀਲ ਨਾ ਕਰਦੇ, ਤਾਂ ਮਾਫੀ ਮੰਗੀ ਹੀ ਰਹਿ ਜਾਣੀ ਸੀ। ਤਾਂ ਉਧਰ ਗਲਤ ਗੱਲ ਗੁਰਦਾਸ ਮਾਨ ਵਾਸਤੇ ਵੀ ਆ, ਪਹਿਲਾਂ ਸਟੇਜ ਤੋਂ ਬੋਲ ਬਹਿਣਾ, ਫੇਰ ਮਾਫੀ ਤਾਂ ਮੰਗਣੀ, ਤੇ ਹੁਣ ਕਈ ਲੋਕਾਂ ਦੇ ਦਬਾਅ ਥੱਲੇ ਆ ਕੇ ਤੇ ਆਪਣੀ ਮਾਫੀ ਦੇ ਸ਼ਬਦ ਬਦਲਨੇ, ਇਹ ਪੋਜੀਸ਼ਨ ਗੁਰਦਾਸ ਮਾਨ ਲਈ ਵੀ ਸਹੀ ਨਹੀਂ ਹੈਗੀ। ਉਹਨਾਂ ਨੂੰ ਵੀ ਇੰਜ ਨਹੀਂ ਕਰਨਾ ਚਾਹੀਦਾ। ਅੱਜ ਹੁਣ ਨਵੀਂ ਵੀਡੀਓ ਚ ਕੀਤੀਆਂ ਨੇ, ਉਹਨੇ ਫੇਰ ਵਿਵਾਦ ਭਖਾ ਦਿੱਤਾ ਹੈ। ਔਰ ਆਪਾਂ ਤਿੰਨਾਂ ਹਾਲਤਾਂ ਤੇ ਗੱਲ ਕਰਨੀ ਹੈ, ਜਦੋਂ ਉਹਨੇ ਇਹ ਸ਼ਬਦ ਬੋਲੇ ਸੀ, ਅੱਜ ਜਦੋਂ ਉਹਨੇ ਰੋ ਕੇ ਮਾਫੀ ਮੰਗੀ ਉਸ ਦਿਨ ਕੰਨ ਫੜ ਕੇ, ਔਰ ਅੱਜ ਫੇਰ ਜਦੋਂ ਉਹ ਆਪਣੀ ਮਾਫੀ ਤੋਂ ਪਿੱਛੇ ਹਟ ਰਿਹਾ ਜਾਂ ਆਪਣੀ ਮਾਫੀ ਤੋਂ ਹੁਣ ਉਹ ਗੱਲ ਬਦਲ ਰਿਹਾ ਗੁਰਦਾਸ ਮਾਨ। ਦੇਖੋ, ਗੁਰਦਾਸ ਮਾਨ ਪੰਜਾਬ ਦਾ ਇੱਕ ਵੱਡਾ ਨਾਮ ਹੈ। ਬਹੁਤ ਸਾਰੇ ਲੋਕ ਪੰਜਾਬ ਦਾ ਮਾਣ ਵੀ ਕਹਿੰਦੇ ਰਹੇ ਨੇ, ਪੰਜਾਬੀ ਬੋਲੀ ਦਾ ਮਾਣ ਵੀ ਕਹਿੰਦੇ ਰਹੇ ਨੇ, ਪਰ ਗੁਰਦਾਸ ਮਾਨ ਨੇ ਜਿਹੜੀ ਵੈਨਕੂਵਰ ਦੇ ਇੱਕ ਸ਼ੋਅ ਦੇ ਵਿੱਚ ਕੈਨੇਡਾ ਦੇ ਵਿੱਚ ਬੱਤੀ ਲੈ ਲਓ ਵਾਲੀ ਗੱਲ ਬੋਲੀ ਸੀ, ਉਸ ਤੋਂ ਬਾਅਦ ਵੱਡਾ ਵਿਵਾਦ ਭਖਿਆ। ਤੇ ਹੁਣ ਕੀ ਹੋਇਆ, ਗੁਰਦਾਸ ਮਾਨ ਨੇ ਮਾਫੀ ਮੰਗ ਲਈ ਤੇ ਮਾਫੀ ਮੰਗਣ ਤੋਂ ਬਾਅਦ ਹੁਣ ਫੇਰ ਕਹਿਤਾ ਕਿ ਬੱਤੀ ਦੇਣੀ ਕਹਿਣਾ ਕੋਈ ਗਾਲ ਨਹੀਂ ਗੀ, ਔਰ ਮੈਂ ਤਾਂ ਪ੍ਰਮੋਟਰਾਂ ਦੇ ਕਹਿਣ ਤੇ ਮਾਫੀ ਮੰਗੀ ਸੀ। ਹੁਣ ਇਹ ਸਾਰਾ ਕੁਝ ਕੀ ਹੋ ਰਿਹਾ, ਕਿਉਂ ਹੋ ਰਿਹਾ, ਇਹਦੀ ਜੜ ਕਿੱਥੇ ਹੈ? ਦੇਖੋ, ਪਹਿਲੀ ਤਾਂ ਗੱਲ, ਗੱਲਾਂ ਸਿੱਧੀਆਂ ਸਪਾਟ ਨੇ। ਕੀ ਗੁਰਦਾਸ ਮਾਨ ਮਾਫੀ ਆਪ ਮੰਗ ਰਿਹਾ ਸੀ ਜਾਂ ਉਹ ਤੋਂ ਕੋਈ ਮੰਗਵਾ ਰਿਹਾ ਸੀ? ਕੀ ਉਹਨੇ ਬਿਜ਼ਨਸ ਨੂੰ ਮੁੱਖ ਰੱਖ ਕੇ ਮਾਫੀ ਮੰਗੀ ਜਾਂ ਦਿਲੋਂ ਮੰਗੀ? ਅਗਲਾ ਸਵਾਲ, ਹੁਣ ਜੇ ਉਹ ਆਪਦੀ ਮਾਫੀ ਤੋਂ ਪਿੱਛੇ ਹਟ ਰਿਹਾ, ਯੂ ਟਰਨ ਲੈ ਲਿਆ, ਤਾਂ ਕੀ ਗੁਰਦਾਸ ਮਾਨ ਇਹ ਆਪਣੇ ਆਪ ਕਰ ਰਿਹਾ ਜਾਂ ਕਰਵਾਇਆ ਜਾ ਰਿਹਾ? ਹੁਣ ਸਿੱਧੀਆਂ ਸਪਾਟ ਗੱਲਾਂ ਨੇ, ਗੱਲ ਸ਼ੁਰੂ ਕਰਦੇ ਹਾਂ। ਗੁਰਦਾਸ ਮਾਨ ਨੇ ਜਦੋਂ ਇਹ ਗੱਲ ਬੋਲੀ ਸੀ, ਮਿੱਤਰੋ, ਗੁਰਦਾਸ ਮਾਨ ਨੇ ਜਦੋਂ ਇਹ ਗੱਲ ਬੋਲੀ ਸੀ, ਸਾਰਿਆਂ ਨੇ ਕਿਹਾ, ਮੈਂ ਖੁਦ ਕਹਿਣਾ, ਅਸੀਂ ਵੀ ਕਹਿੰਦੇ ਹਾਂ, ਗੁਰਦਾਸ ਮਾਨ ਨੇ ਗਲਤ ਕੀਤਾ ਸੀ। ਇਹ ਸ਼ਬਦ ਉਹਨੂੰ ਸ਼ੋਭਾ ਨਹੀਂ ਸੀ ਦਿੰਦੇ, ਉਹ ਵੱਡੀ ਪਰਸਨੈਲਿਟੀ ਹੈ, ਉਹ ਵੱਡਾ ਬੰਦਾ ਸੀ, ਉਹਨੂੰ ਇਹ ਗੱਲ ਨਹੀਂ ਸੀ ਬੋਲਣੀ ਚਾਹੀਦੀ। ਦੂਜਾ ਵਿਵਾਦ ਗੁਰਦਾਸ ਮਾਨ ਦੇ ਨਾਂ ਤੇ ਇਹ ਵੀ ਰਿਹਾ ਕਿ ਉਹ ਚਿਲਮਾਂ ਵਾਲੇ ਡੇਰਿਆਂ ਤੇ ਜਾ ਕੇ ਸੂਟੇ ਲਾਉਣ ਦੀਆਂ ਗੱਲਾਂ ਕਰਦਾ, ਤਾਂ ਉਹ ਵੀ ਠੀਕ ਆਪਾਂ ਉਹਨੂੰ ਨਹੀਂ ਕਹਿੰਦੇ, ਉਹਨੂੰ ਗਲਤ ਕਹਿੰਦੇ ਆ। ਪਰ ਵੇਖੋ, ਜਿਹੜੀ ਗੱਲ ਗੁਰਦਾਸ ਮਾਨ ਨੇ ਉੱਥੇ ਬੋਲੀ, ਜਦੋਂ ਉਹਨੂੰ ਉਹਨੇ ਕਿਹਾ ਬੱਤੀ ਲੈ ਲਓ, ਤਾਂ ਉਦੋਂ ਗੁਰਦਾਸ ਮਾਨ ਨੇ ਕਹਿੰਦਾ ਕਿ ਮੈਨੂੰ ਗਾਲਾਂ ਕੱਢੀਆਂ ਗਈਆਂ, ਪਹਿਲਾਂ ਅੱਗੋਂ ਉਂਗਲਾਂ ਨਾਲ ਗਲਤ ਇਸ਼ਾਰੇ ਕੀਤੇ ਗਏ। ਹੁਣ ਜੇ ਆਪਾਂ ਨਾਰਮਲੀ ਵੇਖੀਏ ਤਾਂ ਇੰਜ ਬਹੁਤ ਸਾਰੇ ਲੋਕ ਕਰ ਦਿੰਦੇ ਨੇ, ਸਾਡੇ ਪੰਜਾਬੀਆਂ ਦੇ ਮੂੰਹ ਤੇ ਹੀ ਗਾਲ ਚੜੀ ਹੈ। ਦੂਜੇ ਨੰਬਰ ਤੇ ਜਦੋਂ ਹੁਣ ਗੁਰਦਾਸ ਮਾਨ ਨੇ ਮਾਫੀ ਨਹੀਂ ਮੰਗੀ, ਮੈਨੂੰ ਲੱਗਦਾ ਸਾਨੂੰ ਕਿਸੇ ਪਾਸੇ ਛੱਡਣਾ ਚਾਹੀਦਾ, ਅਸੀਂ ਕਿਸੇ ਪਾਸੇ ਵੀ ਨਹੀਂ ਛੱਡਦੇ। ਜਦੋਂ ਹੁਣ ਗੁਰਦਾਸ ਮਾਨ ਨੇ ਮਾਫੀ ਮੰਗ ਲਈ ਸੀ ਆ ਹਫਤਾ ਪਹਿਲਾਂ, ਤਾਂ ਫੇਰ ਇੱਕ ਲੌਬੀ ਇਹ ਕਹਿ ਰਹੀ ਸੀ ਹੁਣ ਥੁੱਕ ਕੇ ਚੱਟਿਆ, ਹੁਣ ਡਰਦੇ ਨੇ ਮਾਫੀ ਮੰਗੀ, ਇਹ ਕਮਰਸ਼ੀਅਲ ਮਾਫੀ ਹੈ, ਅਸੀਂ ਨਹੀਂ ਮੰਨਦੇ ਮਾਫੀ ਨੂੰ, ਅਸੀਂ ਨਹੀਂ ਮੰਨਦੇ ਮਾਫੀ ਨੂੰ, ਅਸੀਂ ਨਹੀਂ ਮੰਨਦੇ ਮਾਫੀ ਨੂੰ। ਜੇ ਹੁਣ ਉਹਨੇ ਜਦੋਂ ਇਹ ਵੇਖ ਲਿਆ ਤਾਂ ਫਿਰ ਉਹਨੇ ਉਸ ਗੱਲ ਤੋਂ ਥੋੜਾ ਜਿਹਾ ਯੂ ਟਰਨ ਲਿਆ, ਬਦਲਾਅ ਕੀਤਾ। ਹੁਣ ਫਿਰ ਕਹਿੰਦੇ ਵੇਖਿਆ ਮਾਫੀ ਤੋਂ ਮੁੱਕਰ ਗਿਆ, ਮਾਫੀ ਤੋਂ ਬਦਲ ਗਿਆ। ਅਸਲ 'ਚ ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਇੱਥੇ ਆ, ਅਸੀਂ ਫੀਤੇ ਜੇਬ 'ਚ ਪਏ ਆ ਦੋ। ਮੈਂ ਕੋਈ ਗੁਰਦਾਸ ਮਾਨ ਦਾ ਹਮਾਇਤੀ ਹੈ ਨਹੀਂ, ਆਪਾਂ ਕੋਈ ਹੈ ਨਹੀਂ ਭਗਤ ਹੁੰਦੇ ਮਾਸਾ ਵੀ, ਪਰ ਇੱਕ ਗੱਲ ਸਿੱਧੀ ਆ, ਆਪਾਂ ਦੋ ਫੀਤੇ ਜੇਬ 'ਚ ਚੱਕੀ ਫਿਰਦੇ ਆ, ਆਪਦੇ ਲਈ ਹੋਰ, ਦੂਜਿਆਂ ਲਈ ਹੋਰ। ਇਹ ਸਾਰੇ ਬੰਦਿਆਂ ਕੋਲ ਦੋ ਫੀਤੇ ਨੇ, ਸਾਰਿਆਂ ਕੋਲ। ਇੱਥੇ ਭਾਵੇਂ ਕੋਈ ਜਿੰਨਾ ਮਰਜ਼ੀ ਫੰਨੇ ਖਾਂ ਬਣਿਆ, ਸਾਰਿਆਂ ਕੋਲ ਦੋ ਫੀਤੇ ਨੇ। ਆਪਦੀਆਂ ਗਲਤੀਆਂ ਮਿਣਨ ਲਈ ਅਸੀਂ ਐਡਾ ਕੁ ਫੀਤਾ ਰੱਖਿਆ, ਨਿੱਕੀ ਜੀ ਗਲਤੀ ਨੂੰ ਵੀ ਨਿੱਕੀ ਜੀ ਬਣਾ ਦਿੰਨੇ ਆ, ਤੇ ਦੂਜਿਆਂ ਦੀਆਂ ਗਲਤੀਆਂ ਮੰਨਣ ਲਈ ਅਸੀਂ ਐਡਾ ਫੀਤਾ ਰੱਖਿਆ, ਤੇ ਉਹਨਾਂ ਦੀ ਨਿੱਕੀ ਜੀ ਨੂੰ ਵੀ ਅਸੀਂ ਗਲਤਾ ਬਣਾ ਦਿੰਨੇ ਆ। ਇੱਥੇ ਬਿਮਾਰੀ ਸਾਰੀ, ਇੱਥੋਂ ਹੀ ਇਨਸਾਫ, ਨਿਆਂ ਸਭ ਕੁਝ ਖਤਮ ਹੋ ਜਾਂਦਾ। ਦੇਖੋ, ਜਿਹੜੇ ਬੰਦੇ ਆਪ ਗੱਲ ਗੱਲ ਨਾਲ ਗਾਲ ਕੱਢਦੇ ਨੇ, ਉਹ ਦੂਜਿਆਂ ਦੀ ਗਾਲ ਵੇਰੀ ਅੱਗ ਭਬੂਕੇ ਹੋ ਜਾਂਦੇ ਨੇ। ਮੈਂ ਕਹਿੰਦਾ ਗਾਲ ਕੱਢਣੀ ਗਲਤ ਹੈ, ਅੱਜ ਵੀ ਕਹਿੰਦਾ, ਕੱਲ ਵੀ ਕਹਿੰਦਾ, ਪਰ ਗੱਲ ਇਹ ਆ ਕਿ ਸਾਡੇ ਫੀਤੇ ਕਿਉਂ ਦੋ ਨੇ ਮਿੰਤੀ ਕਰਨ ਵਾਲੇ, ਦੂਜਿਆਂ ਵੇਰੀ ਹੋਰ, ਆਪਣੇ ਵੇਰੀ ਹੋਰ। ਅਗਲੀ ਗੱਲ, ਜੇਕਰ ਗੁਰਦਾਸ ਮਾਨ ਨੇ ਉੱਥੇ ਇੰਜ ਬੋਲਤਾ ਸੀ, ਗਲਤ ਕੀਤਾ, ਜੇ ਹੁਣ ਮਾਫੀ ਮੰਗ ਲਈ ਸੀ ਤਾਂ ਫਿਰ ਵੱਡਾ ਦਿਲ ਕਰਕੇ ਇਹ ਕਹਿ ਦੇਣਾ ਚਾਹੀਦਾ ਸੀ ਵੀ ਯਾਰ ਮਾਫੀ ਮੰਗ ਲਈ ਹੈ ਤਾਂ ਚਲੋ ਠੀਕ ਹੈ, ਮਾਫ ਕੀਤਾ। ਹੁਣ ਜੇ ਉਹਨੇ ਯੂ ਟਰਨ ਲਿਆ ਨਾ ਆਪਦੀ ਮਾਫੀ ਤੋਂ, ਮੈਨੂੰ ਲੱਗਦਾ ਇਹ ਮਜਬੂਰ ਕੀਤਾ ਕੁਝ ਲੋਕਾਂ ਨੇ, ਮਜਬੂਰ ਕੀਤਾ, ਅਸੀਂ ਨਹੀਂ ਮੰਨਦੇ ਤੇਰੀ ਮਾਫੀ, ਤੂੰ ਥੁੱਕ ਕੇ ਚੱਟਿਆ, ਤੂੰ ਮਤਲਬ ਕਿ ਕਮਰਸ਼ੀਅਲ ਮਾਫੀ ਮੰਗੀ ਹੈ, ਕਿਸੇ ਪਾਸੇ ਨਹੀਂ ਛੱਡਦੇ। ਮਤਲਬ ਅਸੀਂ ਹੀ ਸਭ ਤੋਂ ਵੱਡੇ ਜੱਜ ਲੱਗੇ ਆ, ਅਸੀਂ ਨੁਕਸ ਰਹਿਤ ਆ, ਸਾਡੇ 'ਚ ਕੋਈ ਨੁਕਸ ਨਹੀਂਗਾ, ਸਾਡੇ 'ਚ ਕੋਈ ਕਮੀ ਨਹੀਂਗੀ, ਸਾਰੀਆਂ ਕਮੀਆਂ ਦੂਜਿਆਂ 'ਚ ਨੇ। ਇਹੀ ਵਹਿਮ ਸਾਰਿਆਂ ਨੂੰ ਹੈ, ਮੇਰੇ ਸਮੇਤ। ਇੱਥੇ ਹੀ ਪ੍ਰੋਬਲਮ ਆ ਸਾਰੀ। ਜੇਕਰ ਅਸੀਂ ਇਹ ਗੱਲ ਮੰਨੀਏ, ਹਮ ਨਹੀਂ ਚੰਗਾ ਬੁਰਾ ਨਹੀਂ ਕੋਏ, ਗੁਰਬਾਣੀ ਕਹਿੰਦੀ ਹੈ ਸਾਡੀ, ਤਾਂ ਮੈਨੂੰ ਲੱਗਦਾ ਵਾਹਵਾ ਸਮੱਸਿਆਵਾਂ ਸਾਡੇ ਦਿਮਾਗ ਦੀਆਂ ਹੱਲ ਹੋ ਜਾਣਗੀਆਂ। ਪ੍ਰੋਬਲਮ ਇਹ ਆ, ਅਸੀਂ ਕਹਿੰਦੇ ਆ ਅਸੀਂ ਹੀ ਚੰਗੇ, ਬਾਕੀ ਸਾਰੇ ਬੁਰੇ। ਗੁਰਬਾਣੀ ਕਹਿੰਦੀ ਗੱਲੀਂ ਅਸੀਂ ਚੰਗੇ ਆ, ਅਚਾਰੇ ਬੁਰੇ ਆ। ਤੇ ਅਸੀਂ ਇਦੂੰ ਉਲਟ ਸੋਚੀ ਬੈਠੇ ਆ ਆਪਦੇ ਬਾਰੇ ਵੀ ਅਸੀਂ ਬਹੁਤ ਚੰਗੇ ਆ ਤੇ ਬਾਕੀ ਸਾਰੇ ਬੁਰੇ ਨੇ। ਇੱਥੇ ਹੀ ਫਾਲਟ ਹੈ। ਮੈਨੂੰ ਲੱਗਦਾ ਗੁਰਦਾਸ ਮਾਨ ਨੇ ਜੇ ਗਲਤੀ ਕੀਤੀ ਸੀ ਤਾਂ ਜੇ ਉਹਨੇ ਮਾਫੀ ਮੰਗ ਲਈ ਸੀ ਤਾਂ ਖੁੱਲੇ ਮਨ ਦੇ ਨਾਲ ਕਹਿਣਾ ਚਾਹੀਦਾ ਸੀ। ਇਹ ਮਾਫੀ ਮੰਗਣੀ ਕੋਈ ਛੋਟੀ ਗੱਲ ਨਹੀਂ ਗੀ। ਲੰਡੂ ਬੱਚੂ ਸੋਚ ਵਾਲਾ ਬੰਦਾ ਮਾਫੀ ਨਹੀਂ ਮੰਗ ਸਕਦਾ। ਇੱਥੇ ਸਾਡੇ ਵਰਗੇ ਮਾਮੂਲੀ ਜਿਹੇ ਬੰਦੇ, ਮਤਲਬ ਕਹਿਣ ਦਾ ਜਿਹੜੇ ਜਮਾਂ ਹੀ ਦੀਵਾਨੀ ਬੰਦੇ ਨੇ, ਉਹ ਵੀ ਅੜ ਜਾਂਦੇ ਨੇ, ਮੈਂ ਨਹੀਂ ਮੰਗਦਾ ਮਾਫੀ, ਮੈਂ ਨਹੀਂ ਮੰਗਣੀ ਮਾਫੀ। ਹਾਂ, ਮਾਫੀ ਨਹੀਂ ਮੰਗ ਸਕਦੇ। ਹਾਂ, ਬਹੁਤ ਵੱਡੀਆਂ ਹਕੂਮਤਾਂ ਤੇ ਤਾਕਤਾਂ ਅੱਗੇ ਗਲਤ ਤਰੀਕੇ ਨਾਲ ਮੰਗਾਈ ਜਾ ਰਹੀ ਮਾਫੀ ਦੇ ਅੱਗੇ ਅੜਨਾ ਇਹ ਸੂਰਮਤਾਈ ਹੈ। ਪਰ ਨਿਮਰਤਾ ਹੀ ਨਾ ਵਿਖਾਉਣੀ, ਮਾਫੀ ਹੀ ਨਾ ਮੰਗਣੀ, ਇਹ ਕੋਈ ਸੂਰਮਤਾਈ ਨਹੀਂ ਹੈਗੀ। ਤੇ ਜੇ ਕੋਈ ਇੰਜ ਕਰਦਾ ਤਾਂ ਉਹ ਬਹੁਤ ਜੇਰੇ ਵਾਲਾ ਬੰਦਾ ਹੁੰਦਾ ਮਾਫੀ ਮੰਗਣ ਵਾਲਾ। ਮੈਨੂੰ ਲੱਗਦਾ ਜੇ ਗੁਰਦਾਸ ਮਾਨ ਨੇ ਕੰਨ ਫੜ ਕੇ ਹੱਥ ਜੋੜ ਕੇ ਮਾਫੀ ਮੰਗੀ ਸੀ ਤਾਂ ਸਵੀਕਾਰਨੀ ਚਾਹੀਦੀ ਸੀ। ਵੱਡੀ ਗਿਣਤੀ ਲੋਕਾਂ ਨੇ ਕਿਹਾ ਕਿ ਮਾਨ ਸਾਹਿਬ ਠੀਕ ਹੈ, ਤੁਸੀਂ ਮਾਫੀ ਮੰਗ ਲਈ, ਬਸ ਓਕੇ ਹੈ। ਕੁਝ ਅੜੀਅਲ, ਕੁਝ ਸੜੀਅਲ, ਕੁਝ ਦੋਗਲੇ, ਉਹਨਾਂ ਨੇ ਕਿਹਾ ਅਸੀਂ ਨਹੀਂ ਮੰਨਦੇ ਮਾਫੀ। ਦੋਗਲੇ ਮੈਂ ਕਿਉਂ ਕਹਿਣਾ? ਹਾਂ, ਸ਼ਰਤ ਲਾ ਲੈਣ ਮੇਰੇ ਨਾਲ, ਉਹ ਕਹਿਣ ਮੈਂ ਕਦੇ ਗਾਲ ਨਹੀਂ ਕੱਢੀ। ਤੇ ਗੁਰਦਾਸ ਮਾਨ ਨੇ ਤਾਂ ਬੱਤੀ ਲੈਣ ਵਾਲੀ ਗੱਲ ਬੋਲੀ ਸੀ, ਇੱਥੇ ਤਾਂ ਮਾਂ ਭੈਣ ਧੀ ਦੀ ਗਾਲ ਕੱਢੀ ਜਾਂਦੇ ਨੇ ਵਿਰੋਧ ਕਰਨ ਵਾਲੇ। ਤਾਂ ਮੈਂ ਕਹਿੰਦਾ ਕਹਿਣ ਵੀ ਅਸੀਂ ਅਸੀਂ ਗਾਲ ਨਹੀਂ ਕੱਢੀ, ਮੇਰੇ ਨਾਲ ਸ਼ਰਤ ਲਾ ਲੈਣ। ਮੈਨੂੰ ਗੁਰਦਾਸ ਮਾਨ ਦਾ ਕੋਈ ਹੇਜ ਨਹੀਂਗਾ, ਮੈਂ ਬਾਰ-ਬਾਰ ਕਹਿ ਰਿਹਾ ਨਾ ਮੈਂ ਉਹਨੂੰ ਕਦੀ ਮਿਲਿਆ ਲਾਈਫ 'ਚ। ਗੱਲ ਸਿਰਫ ਇੰਨੀ ਹੈ, ਅਸੀਂ ਕਿੰਨੇ ਡਬਲ ਕਿਰਦਾਰਾਂ ਦੇ ਮਾਲਕ ਹਾਂ। ਆਪ ਅਸੀਂ ਉਦੋਂ ਉਸੇ ਹੀ ਕੰਮ ਦੇ ਉੱਪਰ ਕਈ ਗੁਣਾ ਵੱਡੀਆਂ ਗਲਤੀਆਂ ਕਰ ਲੈਂਦੇ ਹਾਂ ਤੇ ਦੂਜੇ ਵਾਰੀ ਅਸੀਂ ਬਰਦਾਸ਼ਤ ਨਹੀਂ ਕਰਦੇ, ਦੂਜੇ ਵਾਰੀ ਅਸੀਂ ਸੱਚ ਪੁੱਤਰ ਬਣ ਜਾਂਦੇ ਹਾਂ। ਇੱਥੇ ਹੀ ਸਾਰੀ ਪ੍ਰੋਬਲਮ ਹੈ, ਇੱਥੇ ਹੀ ਸਾਰਾ ਸਿਆਪਾ ਹੈ। ਮੈਨੂੰ ਲੱਗਦਾ ਗੁਰਦਾਸ ਮਾਨ ਨੇ ਵੀ ਜਾਂ ਤਾਂ ਗੁਰਦਾਸ ਮਾਨ ਨੂੰ ਮਾਫੀ ਮੰਗਣੀ ਨਹੀਂ ਸੀ ਚਾਹੀਦੀ, ਜਾਂ ਫਿਰ ਹੁਣ ਯੂ ਟਰਨ ਲੈਣਾ ਨਹੀਂ ਸੀ ਚਾਹੀਦਾ। ਜੇਕਰ ਮਾਫੀ ਮੰਗੀ ਸੀ ਤਾਂ ਕੋਈ ਸੋਚ ਕੇ ਮੰਗੀ ਹੋਣੀ ਹੈ, ਤਾਂ ਚਾਹੇ ਉਹ ਕਮਰਸ਼ੀਅਲ ਸੀ ਜਾਂ ਉਹ ਆਮ ਸੀ, ਜੋ ਵੀ ਸੀ, ਫਿਰ ਉਸ ਤੋਂ ਬਾਅਦ ਹੁਣ ਚਾਹੇ ਕਈ ਕੁਝ ਬੋਲੀ ਜਾਂਦੇ ਸੀ, ਗੁਰਦਾਸ ਮਾਨ ਨੂੰ ਇਹ ਗੱਲ ਹਲਕੇ ਪੱਧਰ ਦੀ ਨਹੀਂ ਸੀ ਕਰਨੀ ਚਾਹੀਦੀ ਕਿ ਹੁਣ ਉਹ ਕਹਿਣ ਬਈ ਦੇਖੋ, ਮੈਂ ਤਾਂ ਪ੍ਰਮੋਟਰਾਂ ਦੇ ਕਹਿਣ ਤੇ ਮਾਫੀ ਮੰਗ ਲਈ ਸੀ, ਜਾਂ ਮੈਂ ਤਾਂ ਐਵੇਂ ਹੀ ਮਾਫੀ ਮੰਗ ਲਈ ਸੀ, ਜਾਂ ਬੱਤੀ ਵਾਲੀ ਗੱਲ ਤਾਂ ਕੋਈ ਮਾੜੀ ਹੁੰਦੀ ਨਹੀਂ। ਦੇਖੋ, ਬੱਤੀ ਜਿਹੜੀ ਗੱਲ ਗੁਰਦਾਸ ਮਾਨ ਨੇ ਕਹੀ ਸੀ, ਹੈ ਤੇ ਉਹ ਗਲਤੀ ਸੀ, ਉਹਨੂੰ ਗੁਰਦਾਸ ਮਾਨ ਸਹੀ ਕਹੀ ਜਾਵੇ, ਪਰ ਹੈ ਉਹ ਗਲਤੀ ਸੀ। ਪਰ ਗੁਰਦਾਸ ਮਾਨ ਨੇ ਜੋ ਹੁਣ ਕਿਹਾ ਉਹ ਹਜਮ ਨਹੀਂ ਆਉਣਾ, ਨਾ ਮੈਨੂੰ ਆਉਣਾ, ਨਾ ਕਿਸੇ ਹੋਰ ਨੂੰ ਆਉਣਾ। ਤੇ ਮੈਨੂੰ ਲੱਗਦਾ ਗੁਰਦਾਸ ਮਾਨ ਨੂੰ ਇੰਜ ਕਰਨਾ ਵੀ ਨਹੀਂ ਚਾਹੀਦਾ। ਜੇਕਰ ਮੰਗ ਲਈ ਸੀ ਤਾਂ ਮਾਫੀ ਹੀ ਮੰਗੀ ਰਹਿਣ ਦੇਣੀ ਚਾਹੀਦੀ ਸੀ। ਹਾਂ, ਇਹ ਹੋ ਸਕਦਾ ਕਈ ਵਾਰ ਬੰਦਾ ਬੋਲਦਾ ਬੋਲਦਾ ਬੋਲਣ 'ਚ ਟਪਲਾ ਖਾ ਜਾਂਦਾ ਹੈ। ਜੇ ਕੋਈ ਐਸੀ ਮਿਸਟੇਕ ਵੀ ਗੁਰਦਾਸ ਮਾਨ ਤੋਂ ਹੋਈ ਹੈ ਤਾਂ ਮੈਨੂੰ ਲੱਗਦਾ ਸਾਰੀ ਉਮਰ ਬੋਲਦੇ ਹੀ ਲੰਘੀ ਹੈ। ਬੋਲਣ ਦੇ ਉੱਪਰ ਕੰਟਰੋਲ ਗੁਰਦਾਸ ਮਾਨ ਨੂੰ ਕਰਨਾ ਚਾਹੀਦਾ ਔਰ ਇਹ ਵੀ ਮਿਸਟੇਕ ਨਹੀਂ ਸੀ ਹੋਣ ਦੇਣੀ ਚਾਹੀਦੀ ਗੁਰਦਾਸ ਮਾਨ ਵੱਲੋਂ ਵੀ ਜੇਕਰ ਉਹਨੇ ਹੁਣ ਬੋਲਦਿਆਂ ਬੋਲਦਿਆਂ ਕਹਿ ਦਿੱਤਾ ਕਿ ਬੱਤੀ ਜੇ ਲੜਦੇ ਹੋਣ ਚਲੂਣੇ ਤਾਂ ਬੱਤੀ ਦੇਣੀ ਪੈਂਦੀ ਹੈ। ਵੈਸੇ ਤਾਂ ਗੁਰਦਾਸ ਮਾਨ ਇਹ ਕਹਿ ਸਕਦਾ ਹੈ ਕਿ ਵੇਖੋ ਜੀ, ਮੈਂ ਤਾਂ ਗੀਤ ਗਾਇਆ, ਮੈਂ ਤਾਂ ਇੱਕ ਕਾਵਕ ਸਤਰਾਂ ਬੋਲੀਆਂ ਨੇ ਵੀ ਜੇ ਲੜਦੇ ਹੋਣ ਚਲੂਣੇ ਤਾਂ ਬੱਤੀ ਦੇਣੀ ਪੈਂਦੀ ਹੈ। ਤੇ ਗੁਰਦਾਸ ਮਾਨ ਕਹਿੰਦਾ ਜਿਹੜੀਆਂ ਪਿਛਲੀਆਂ ਬੀਬੀਆਂ ਸੀਗੀਆਂ ਉਹ ਬੱਤੀ ਦਿੰਦੀਆਂ ਹੁੰਦੀਆਂ ਸੀਗੀਆਂ ਬੱਚਿਆਂ ਨੂੰ ਜਦੋਂ ਚਲੂਣੇ ਲੜਦੇ ਸੀ, ਤਾਂ ਕਹਿੰਦਾ ਇਸ ਕਰਕੇ ਮੈਂ ਕਿਹਾ ਵੀ ਬੱਤੀ ਦੇਣੀ ਪੈਂਦੀ ਹੈ। ਪਰ ਮੈਨੂੰ ਲੱਗਦਾ ਕਿ ਗੁਰਦਾਸ ਮਾਨ ਨੇ ਇਹ ਠੀਕ ਨਹੀਂ ਕੀਤਾ, ਉਹਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਲਿਖਿਓ।